ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅ, ਮੈਂ thanks ਕਰਦਾ ਏ ਕਾਸ ਫਾਊਂਡੇਸ਼ਨ ਲੁਧਿਆਣਾ ਤੇ ਉਹਨਾਂ ਦੇ ਪ੍ਰਧਾਨ ਨਰਿੰਦਰ ਚੌਧਰੀ ਜੀ, ਜੋ ਇੱਥੇ ਦੇ ਕਾਉਂਸਲਰ ਵੀ ਨੇ, ਜਿਨ੍ਹਾਂ ਨੇ ਉਪਰਾਲਾ ਕੀਤਾ। ਔਰ ਬਹੁਤ ਬਹੁਤ ਮੁਬਾਰਕਾਂ ਸੋਨੀ ਠੁੱਲੇਵਾਲ ਜੀ ਨੂੰ, ਜਿਨ੍ਹਾਂ ਦੀ ਪਲੇਠੀ ਪੁਸਤਕ ਹੈ ਇਹ। ਬਹੁਤ ਹੀ ਸੋਹਣੀ ਪੁਸਤਕ ਲਿਖੀ ਉਹਨਾਂ ਨੇ। ਔਰ ਜਦੋਂ ਸੋਨੀ ਜੀ ਮੈਨੂੰ ਪਹਿਲੀ ਵਾਰ ਮਿਲੇ ਸੀ ਤਾਂ ਐਜ਼ ਏ ਫੋਟੋਗ੍ਰਾਫਰ ਮਿਲੇ ਸੀ ਉਹ। ਮੈਂ ਇੱਕ ਫਿਲਮ ਦਾ ਸ਼ੂਟ ਕਰ ਰਿਹਾ ਸੀ, ਸੂਬੇਦਾਰ ਜੋਗਿੰਦਰ ਸਿੰਘ, ਤਾਂ ਉਸ ਦੇ ਸੈੱਟ ਤੇ ਮਿਲੇ ਸੀ ਔਰ ਸਾਡੀ ਵੈਨਿਟੀ ਦੇ ਵਿੱਚ ਅਕਸਰ ਆ ਜਾਂਦੇ ਸੀ ਔਰ ਆ ਕੇ ਇੱਕ ਵਜੇ ਇਹਨਾਂ ਨੇ ਆਪਣਾ ਖਾਣਾ ਸ਼ੁਰੂ ਕਰਨਾ, ਅਹ ਰੋਟੀ ਖਾਣ ਆਉਂਦੇ ਸੀ ਸਾਡੀ ਵੈਨਿਟੀ ਦੇ ਵਿੱਚ। ਤਾਂ ਮੈਂ ਹਮੇਸ਼ਾ ਉਹਨਾਂ ਨੂੰ, ਸੋਨੀ ਨੂੰ ਪੁੱਛਦਾ, ਮੈਂ ਕਿਹਾ, ਸੋਨੀ, ਕੀ ਗੱਲ ਵੀ ਤੂੰ ਇੱਕ ਮਿੰਟ ਨਾ ਇੱਧਰ ਨਾ ਇੱਕ ਮਿੰਟ ਇੱਧਰ, ਤੂੰ ਪੂਰੇ ਇੱਕ ਵਜੇ ਹੀ ਅੱਗੇ ਵੈਨਿਟੀ ਦਾ ਦਰਵਾਜ਼ਾ ਖੋਲ੍ਹਦਾ ਤੇ ਰੋਟੀ ਸਟਾਰਟ ਕਰ ਦੇਣਾ। ਤੇ ਮੈਂ ਕਿਹਾ, ਥੋੜ੍ਹਾ ਬਹੁਤਾ ਕੰਮ ਵੱਲ ਵੀ ਧਿਆਨ ਦੇ ਦੇ। ਕਹਿੰਦਾ, ਕੰਮ ਤਾਂ ਕਰ ਹੀ ਰਹੇ ਹਾਂ, ਪਰ ਜਿਸ ਲਈ ਕੰਮ ਕਰ ਰਹੇ ਹਾਂ ਉਹ ਵੀ ਖਾਣੀ ਜ਼ਰੂਰੀ ਹੈ। ਸੋ ਰੋਟੀ ਦੀ ਗੱਲ ਔਰ ਉਸ ਗੱਲ ਨੇ ਮੈਨੂੰ ਬੜਾ ਪ੍ਰਭਾਵਿਤ ਕੀਤਾ। ਤੋ ਜਦੋਂ ਫਿਰ ਸੋਨੀ ਨੂੰ ਮੈਂ, ਮੇਰੀ ਦੋਸਤੀ ਵਧੀ ਸੋਨੀ ਜੀ ਨਾਲ, ਤਾਂ ਉਸ ਮੈਂ ਜਾਣਿਆ ਕਿ ਉਹ ਸਿਰਫ ਫੋਟੋਗ੍ਰਾਫੀ ਨਹੀਂ ਕਰਦੇ, ਉਹ ਲੇਖਕ ਵੀ ਬਹੁਤ ਵਧੀਆ, ਉਹ ਡਾਇਰੈਕਟਰ ਬਹੁਤ ਵਧੀਆ ਔਰ ਸਭ ਤੋਂ ਵੱਡੀ ਗੱਲ ਹੈ ਇਨਸਾਨ ਬਹੁਤ ਵਧੀਆ।
ਲੱਗਦਾ ਵੀ ਰਾਜਨੀਤੀ ਦੇ ਵਿੱਚ ਵੀ ਨੇ?
ਨਹੀਂ, ਮੈਂ ਅਹ, ਮੈਨੂੰ ਲੱਗਦਾ ਲਿਟਰੇਚਰ ਹੀ ਹੈ, ਲਿਟਰੇਚਰ ਹੀ ਮੈਨੂੰ ਲੱਗਦਾ ਉਹ ਲਿਟਰੇਚਰ ਹੀ ਵਧੀਆ ਲਿਖਦੇ ਨੇ ਔਰ ਲਿਟਰੇਚਰ ਵੱਲ ਹੀ ਉਹਨਾਂ ਦਾ ਬਹੁਤ ਅੱਛਾ ਸਾਰਾ ਸਿਸਟਮ ਚੱਲ ਰਿਹਾ।
ਮੈਂ ਕੌਂਸਲਰ ਹੈ।
ਔਰ ਉਸ ਤੋਂ ਬਾਅਦ ਅ, ਜਦੋਂ ਸੋਨੀ ਜੀ ਦੀ ਬੁੱਕ ਆਈ ਅ, ਹੁਣ ਤੂੰ ਮੈਨੂੰ ਮਿਲੀ ਨਾ, ਉਸ ਦੇ ਵਿੱਚ ਬਹੁਤ ਸਾਰੀ ਕਵਿਤਾਵਾਂ, ਪਰ ਸਭ ਤੋਂ ਵਧੀਆ ਮੈਨੂੰ ਜਿਹੜੀ ਬੁੱਕ, ਅ, ਕਵਿਤਾ ਲੱਗੀ ਉਹ ਹੈ ਤੇਜ਼ਾਬ ਤੇ ਝਰਨਾ। ਸੋ ਤੁਸੀਂ ਬੁੱਕ ਨੂੰ ਜ਼ਰੂਰ ਪੜ੍ਹੋ ਔਰ ਮੇਰੇ ਵੱਲੋਂ ਸੋਨੀ ਜੀ ਨੂੰ, ਏਕਾਸ ਫਾਊਂਡੇਸ਼ਨ ਨੂੰ ਬਹੁਤ ਬਹੁਤ ਮੁਬਾਰਕਾਂ।
ਆਪਾਂ ਦੀ ਮੂਵੀ ਕਿਹੜੀ ਆ ਰਹੀ ਹੈ ਆਉਣ ਵਾਲੀ?
ਨਵੀਂ ਅਪਡੇਟ ਮੂਵੀ ਕਿਹੜੀ ਆ ਰਹੀ ਹੈ?
ਮੇਰੀ ਫਿਲਮ, ਮੇਰੀਆਂ ਫਿਲਮਾਂ ਆ ਰਹੀ ਇੱਕ ਅੰਨ੍ਹੇਵਾਹ, ਇੱਕ ਰੱਬਾ ਸਾਨੂੰ ਮਾਫ ਕਰੀਂ। ਸੋ ਇਹ ਫਿਲਮਾਂ ਆ ਰਹੀਆਂ ਨੇ, ਬਾਕੀ ਹੌਲੀ ਹੌਲੀ ਜੋ ਵੀ ਹੋਣਗੀਆਂ ਤੁਸੀਂ ਸਿਨੇਮੇ 'ਚ ਦੇਖਦੇ ਰਹੋਗੇ।
ਅਜੋਕੀ ਪੀੜ੍ਹੀ ਜਿਹੜੀ ਮੋਬਾਈਲ ਦੇ ਵਿੱਚ ਜ਼ਿਆਦਾ ਧਸ ਕੇ ਕਿਤਾਬਾਂ ਤੋਂ ਦੂਰ ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਦੇਖੋ, ਹੁਣ ਜਿਵੇਂ ਪਿੱਛੇ ਅ, ਅ, ਮੈਂ ਇਹ ਵੀ ਅ, ਇੱਕ ਗੱਲ ਹਮੇਸ਼ਾ ਕਹਿੰਦਾ ਹੁੰਦਾ ਕਿ ਤੁਸੀਂ ਨਾ ਬੱਚਿਆਂ ਨੂੰ ਵੀ ਆ ਤੇ ਆਪ ਖੁਦ ਵੀ ਆਦਤ ਪਾਓ, ਇੱਕ ਇੰਟਰਨੈਟ ਫਾਸਟ ਰੱਖੋ, ਇੰਟਰਨੈਟ ਵਰਤ ਰੱਖੋ। ਤੁਸੀਂ ਚਾਹੇ ਇੱਕ ਦਿਨ ਲਈ ਇੰਟਰਨੈਟ ਬੰਦ ਕਰ ਦਿਓ ਹਫ਼ਤੇ 'ਚ, ਹੌਲੀ ਹੌਲੀ ਆਦਤ ਪਾਓ, ਕਿਉਂਕਿ ਇੰਟਰਨੈਟ ਤਾਂ ਸਾਡੇ ਅ, ਹੁਣ ਸਮਾਜ ਨੂੰ ਖੋਖਲਾ ਕਰ ਰਿਹਾ। ਆਪਾਂ ਬਹੁਤ ਦੂਰ ਹੁੰਦੇ ਜਾ ਰਹੇ ਹਾਂ ਰਿਐਲਿਟੀ ਤੋਂ, ਸਮਾਜ ਦੀ ਜਿਹੜੀਆਂ ਅ, ਅਸਲੀਅਤ ਤੋਂ ਤਾਂ ਬਹੁਤ ਦੂਰ ਹੁੰਦੇ ਜਾ ਰਹੇ ਹਾਂ। ਆਪਾਂ ਕਿਤਾਬਾਂ ਤੋਂ ਬਹੁਤ ਦੂਰ ਹੁੰਦੇ ਜਾ ਰਹੇ ਹਾਂ। ਪੜ੍ਹਾਈ ਦਾ ਕਲਚਰ ਖਤਮ ਹੀ ਹੋ ਗਿਆ। ਨਾ ਆਪਾਂ ਹੁਣ ਅਖਬਾਰ ਪੜ੍ਹਦੇ ਹਾਂ, ਨਾ ਆਪਾਂ ਕਿਤਾਬਾਂ ਪੜ੍ਹਦੇ ਹਾਂ। ਆਪਾਂ ਕੀ ਪੜ੍ਹਦੇ ਹਾਂ? ਸਿਰਫ ਮੋਬਾਈਲ 'ਤੇ ਸਾਨੂੰ ਇਨਫੋਰਮੇਸ਼ਨ ਚਾਹੀਦੀ ਹੈ, ਉਹੀ ਪੜ੍ਹਦੇ ਹਾਂ, ਜਿਹਦੇ ਨਾਲ ਸਾਡੀਆਂ ਅੱਖਾਂ ਵੀ, ਸਾਡੇ ਅ, ਹੋਰ ਬਾਡੀ ਕਿੰਨੀ ਇਫੈਕਟ ਹੋ ਰਹੀ ਹੈ। ਸੋ ਮੇਰੀ ਇਹੀ ਸੁਜੈਸ਼ਨ ਹੈ ਵੀ ਬੱਚਿਆਂ ਨੂੰ ਆਪਾਂ ਜਿੰਨਾ ਦੂਰ ਕਰ ਸਕਦੇ ਹਾਂ ਇਹਨਾਂ ਚੀਜ਼ਾਂ ਤੋਂ, ਕਿਤਾਬਾਂ ਵੱਲ ਮੁੜ ਆਪਾਂ ਉਹ ਸਮਾਂ ਲਿਆਈਏ ਕਿ ਕਿਤਾਬਾਂ ਨੂੰ ਆਪਣਾ ਦੋਸਤ ਬਣਾਈਏ, ਕਿਤਾਬਾਂ ਨੂੰ ਵੱਧ ਤੋਂ ਵੱਧ ਪੜ੍ਹੀਏ, ਪੜ੍ਹਨਾ ਸ਼ੁਰੂ ਕਰੀਏ।
ਠੀਕ ਹੈ।
ਧੰਨਵਾਦ।
Thank you.
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਸੋ ਅੱਜ ਅਸੀਂ ਇੱਥੇ ਪੰਜਾਬੀ ਭਵਨ ਪਹੁੰਚੇ ਹਾਂ, ਅ, ਸੋਨੀ ਠੁੱਲੇਵਾਲ ਹੋਣਾਂ ਦੀ ਕਿਤਾਬ ਹੁਣ ਤੂੰ ਮੈਨੂੰ ਮਿਲੀ ਨਾ ਦੀ ਘੁੰਡ ਚੁਕਾਈ ਹੋ ਰਹੀ ਹੈ ਇੱਥੇ। ਤੇ ਸੋਨੀ, ਮੇਰਾ ਬਹੁਤ ਅੱਛਾ ਦੋਸਤ ਹੈ, ਅ, ਬੜਾ ਪਿਆਰਾ ਦੋਸਤ ਹੈ ਤੇ ਬਹੁਤ ਅੱਛਾ ਰਾਈਟਰ ਹੈ। ਅਸੀਂ ਕਾਫੀ ਸਾਲਾਂ ਤੋਂ ਇਕੱਠੇ ਕੰਮ ਕਰ ਰਹੇ ਹਾਂ ਤੇ ਹੁਣ ਉਹਨਾਂ ਦੀ ਜਿਹੜੀ ਅ, ਪਹਿਲੀ ਕਿਤਾਬ ਅ, ਉਹ ਰਿਲੀਜ਼ ਕਰ ਰਹੇ ਹਾਂ ਅੱਜ, ਤੇ ਜ਼ਰੂਰ ਪੜ੍ਹਿਓ। ਕਵਿਤਾਵਾਂ ਨੇ, ਸ਼ਾਇਰੀ ਆ ਇਹਦੇ ਵਿੱਚ, ਤੇ ਮੈਨੂੰ ਆਸ ਆ ਕਿ ਤੁਹਾਨੂੰ ਜਦੋਂ ਤੁਸੀਂ ਕਿਤਾਬ ਕਵਿਤਾਵਾਂ ਪੜ੍ਹੋਗੇ ਤਾਂ ਤੁਹਾਨੂੰ ਅ, ਬਹੁਤ ਕੁਝ ਮਿਲੂਗਾ ਉਹਨਾਂ ਵਿੱਚ, ਕਿਉਂਕਿ ਉਹਨੇ ਸਮਾਜ ਬਾਰੇ ਵੀ ਗੱਲ ਕੀਤੀ ਹੈ, ਵਾਤਾਵਰਨ ਬਾਰੇ ਵੀ ਗੱਲ ਕੀਤੀ ਹੈ ਤੇ ਸੋਸ਼ਲ ਮੀਡੀਆ ਬਾਰੇ ਗੱਲ ਕੀਤੀ ਹੈ ਇਹਨਾਂ ਕਿਤਾਬ ਕਵਿਤਾਵਾਂ ਦੇ ਵਿੱਚ, ਤੇ ਕੋਸ਼ਿਸ਼ ਕੀਤੀ ਹੈ ਕਿ ਹਰ ਵਿਸ਼ੇ ਉੱਤੇ ਕੋਈ ਨਾ ਕੋਈ ਚੀਜ਼ ਅ, ਲਿਖੀ ਜਾਵੇ। ਸੋ ਅ, ਖੁਦ ਵੀ ਪੜ੍ਹੋ ਤੇ ਕਿਤਾਬ ਅੱਗੇ ਜ਼ਰੂਰ ਰੈਕਮੈਂਡ ਕਰਿਓ, ਕਿਉਂਕਿ ਕਿਤਾਬਾਂ ਪੜ੍ਹਨ ਦੀ ਜਿਹੜੀ ਹੁਣ ਆਪਣੇ 'ਚ ਜੋ ਇੱਕ ਅ, ਘਟਦੀ ਜਾ ਰਹੀ ਹੈ ਰੁਚੀ, ਅ, ਸਾਨੂੰ ਵਧਾਉਣੀ ਚਾਹੀਦੀ ਹੈ। ਬੱਚਿਆਂ ਨੂੰ ਕਿਤਾਬਾਂ ਪੜ੍ਹਨੀਆਂ ਬਹੁਤ ਜ਼ਰੂਰੀ ਨੇ। ਮੋਬਾਈਲ ਤੋਂ ਥੋੜ੍ਹਾ ਜਿਹਾ ਦੂਰ ਰਹੀਏ, ਕਿਉਂਕਿ ਮੋਬਾਈਲ ਨਾਲ ਬਿਮਾਰੀਆਂ ਬਹੁਤ ਲੱਗਦੀਆਂ, ਸ਼ਾਇਦ ਕਿਤਾਬਾਂ ਨਾਲ ਨਹੀਂ ਲੱਗਦੀਆਂ, ਬਲਕਿ ਕਿਤਾਬਾਂ ਨਾਲ ਕੁਛ ਨਾ ਕੁਛ ਸਾਨੂੰ ਗਿਆਨ ਹੀ ਮਿਲਦਾ, ਕਿਉਂਕਿ ਅ, ਸਿਆਣੇ ਕਹਿੰਦੇ ਨੇ ਕਿ ਤੁਹਾਡੀ ਸੌ ਮਾੜੇ ਦੋਸਤਾਂ ਨਾਲੋਂ ਇੱਕ ਕਿਤਾਬ ਚੰਗੀ ਦੋਸਤ ਹੋ ਸਕਦੀ ਹੈ, ਕਿਉਂਕਿ ਉਸ ਕਿਤਾਬ 'ਚੋਂ ਤੁਹਾਨੂੰ ਬਹੁਤ ਕੁਛ ਮਿਲ ਜਾਂਦਾ ਜੋ ਜ਼ਿੰਦਗੀ 'ਚ ਕਿਤੇ ਨਾ ਕਿਤੇ ਕੰਮ ਜ਼ਰੂਰ ਆਉਂਦਾ। ਸੋ ਸੋਨੀ ਠੁੱਲੇਵਾਲ ਅ, ਸੋਨੀ ਠੁੱਲੇਵਾਲ ਬਾਈ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਬੈਸਟ ਵਿਸ਼ੇਸ ਉਹਨਾਂ ਦੀ ਪਹਿਲੀ ਕਿਤਾਬ ਲਈ, ਹੁਣ ਤੂੰ ਮੈਨੂੰ ਮਿਲੀ ਨਾ।
ਜੀ ਵੀਰੇ, ਸੋਨੀ ਠੁੱਲੇਵਾਲ।
ਕੀ ਨਾਮ ਤੁਹਾਡਾ? ਸੋਨੀ ਠੁੱਲੇਵਾਲ ਜੀ, ਤੁਹਾਡੀ ਅੱਜ ਪੁਸਤਕ ਰਿਲੀਜ਼ ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
ਅ, ਬਸ ਵੀਰੇ, ਮੈਂ ਇਹੀ ਕਹੂੰਗਾ ਵੀ ਕਿਤਾਬਾਂ ਨਾਲ ਜੁੜੋ ਤੇ ਕੋਸ਼ਿਸ਼ ਕਰੋ ਕਿਤਾਬਾਂ ਨੂੰ ਪੜ੍ਹਨ ਦੀ, ਕਿਉਂਕਿ ਕਿਤਾਬ ਇੱਕ ਬੰਦਾ ਆਪਦੀ ਜ਼ਿੰਦਗੀ ਦੇ ਤਜਰਬੇ ਸਾਂਝੇ ਕਰਦਾ ਹੁੰਦਾ। ਮੰਨ ਲਓ ਅੱਜ ਦੋ ਸੌ ਜਾਂ ਢਾਈ ਸੌ ਦੇ ਆਪਾਂ ਕਿਤਾਬ ਕਿਤਾਬ ਖਰੀਦਦੇ ਹਾਂ, ਤਾਂ ਕਿਸੇ ਬੰਦੇ ਦਾ ਦਸ ਵੀਹ ਸਾਲ ਦਾ ਐਕਸਪੀਰੀਅੰਸ ਆਪਾਂ ਨੂੰ ਸਿਰਫ ਦੋ ਢਾਈ ਸੌ 'ਚ ਮਿਲ ਜਾਂਦਾ। ਸੋ ਮੈਂ ਇਹ ਸਮਝਦਾ ਵੀ ਜੇ ਕੋਈ ਬੰਦਾ ਮਾਨਸਿਕ ਤੌਰ ਤੇ ਪਰੇਸ਼ਾਨ ਹੈ, ਦੁਨੀਆ ਦਾ ਕੋਈ ਡਾਕਟਰ ਉਹਨੂੰ ਮਾਨਸਿਕ ਦੂਰ ਰੋਗ ਤੋਂ ਦੂਰ ਨਹੀਂ ਕਰ ਸਕਦਾ, ਸਿਰਫ ਕਿਤਾਬਾਂ ਕਰ ਸਕਦੀਆਂ ਨੇ। ਸੋ ਇਸ ਕਰਕੇ
ਅੱਛਾ, ਟਾਈਟਲ ਕਿਵੇਂ ਸੋਚ ਕੇ ਰੱਖਿਆ ਕਿ ਹੁਣ ਤੂੰ ਮੈਨੂੰ ਮਿਲੀ ਨਾ?
ਟਾਈਟਲ ਵੀਰੇ ਬਸ ਇਹ ਲਲਵੀ ਮੁਹੱਬਤ ਦੀ ਗੱਲ ਸੀਗੀ, ਥਾਟ ਆ ਗਿਆ ਇਹ ਟਾਈਟਲ ਨੇ ਰੱਖਿਆ ਗਿਆ।
ਅੱਛਾ, ਕਿਸ ਥੀਮ ਦੇ ਉੱਪਰ ਨੂੰ ਤੁਸੀਂ ਕ੍ਰੀਏਟ ਕੀਤਾ ਵਾ?
ਵੀਰੇ, ਇਹ 'ਚ ਹਰ ਰੰਗ ਮਿਲੂਗਾ ਤੁਹਾਨੂੰ। ਇਹ 'ਚ ਮੁਹੱਬਤ ਦੀ ਗੱਲ ਵੀ ਹੈ, ਸਿਆਸਤ ਦੀ ਗੱਲ ਵੀ ਹੈ, ਬੇਰੁਜ਼ਗਾਰੀ ਦੀ ਗੱਲ ਵੀ ਹੈ, ਧੀਆਂ ਦੀ ਗੱਲ ਹੈ, ਫਸਲਾਂ ਜਿਹੜੀਆਂ ਆਪਾਂ ਜ਼ਹਿਰ ਪਾ ਰਹੇ ਹਾਂ। ਮਤਲਬ ਮੈਂ ਸ- ਕੋਸ਼ਿਸ਼ ਕੀਤੀ ਹੈ ਵੀ ਹਰ ਵਿਸ਼ਾ ਪੁਸਤਕ ਦੇ ਵਿੱਚ ਛੋਹਿਆ ਜਾਵੇ।
ਕੀ ਰੱਖਿਆ ਇਹਦੇ ਵਿੱਚ, ਕਵਿਤਾ, ਗਜ਼ਲ ਆ ਜਾਂ ਕੀ ਹੈ?
ਅੱਛਾ, ਰੰਗ
ਵੀਰੇ, ਮਿਕਸ ਆ ਸਾਰਾ ਕੁਝ, ਕਵਿਤਾ ਵੀ ਹੈ, ਗਜ਼ਲ ਵੀ ਹੈ, ਖੁੱਲੀ ਕਵਿਤਾ ਵੀ ਹੈ, ਸ਼ਾਇਰੀ ਵੀ ਹੈ।
ਅੱਜ ਓਪਨਿੰਗ ਵਾਸਤੇ, ਕਿਤਾਬ ਰਿਲੀਜ਼ ਵਾਸਤੇ ਕਿਹੜੇ ਕਿਹੜੇ ਅਦਾਕਾਰ ਵੀ ਕੁਝ ਪਹੁੰਚੇ ਹੋਏ ਨੇ, ਕਿਹੜੇ ਕਿਹੜੇ ਆਏ ਨੇ?
ਹਾਂਜੀ ਵੀਰੇ, ਮੇਰੇ ਦੋਸਤ ਆਏ ਨੇ ਜੀ, ਬਨਿੰਦਰ ਬਣੀ ਬਾਜੀ ਬਾਕਮਾਲ ਐਕਟਰ ਨੇ, ਸੋਨਪ੍ਰੀਤ ਜਵੰਦਾ ਜੀ, ਐਸਐਸਪੀ ਸਾਹਿਬ ਆਏ ਨੇ, ਗੁਰਪ੍ਰੀਤ ਤੂਰ ਜੀ। ਤੇ ਮੇਥੇ ਜਿੰਨਾ ਇਹ ਪ੍ਰੋਗਰਾਮ ਅੱਜ ਆਰਗੇਨਾਈਜ਼ ਕੀਤਾ, ਇਹ ਸਾਰਾ ਕੀਤਾ ਵੀਰੇ ਨੇ, ਨਰਿੰਦਰ ਚੌਧਰੀ ਨੇ। ਉਹ ਮੇਰਾ ਭਰਾ ਬਹੁਤ ਜ਼ਿਆਦਾ ਮੈਨੂੰ ਮੁਹੱਬਤ ਕਰਦਾ, ਸੋ ਅੱਜ ਦਾ ਸਾਰਾ ਪ੍ਰੋਗਰਾਮ ਉਹਦੇ ਵੱਲੋਂ ਹੈ।
ਇਸ ਤੋਂ ਪਹਿਲਾਂ ਵੀ ਕੋਈ ਕਵਿਤਾ ਕੀ ਤੁਹਾਡੀ ਬੁੱਕ ਆਈ ਹੈ?
ਨਹੀਂ, ਬੁੱਕ ਪਹਿਲੀ ਹੈ ਵੀਰੇ। ਮੇਰੇ ਗਾਣੇ ਐਜ਼ ਅ ਰਾਈਟਰ ਹੁਣ ਤੱਕ ਕਾਫੀ ਰਿਕਾਰਡ ਹੋ ਚੁੱਕੇ ਨੇ, ਜਿਨ੍ਹਾਂ ਨੂੰ ਅਹ, ਕੰਵਰ ਗਰੇਵਾਲ ਵੀਰੇ ਨੇ ਗਾਇਆ, ਸੋਨੂ ਨਿਗਮ ਸਾਹਿਬ ਨੇ ਗਾਇਆ, ਦਲੇਰ ਮਹਿੰਦੀ ਭਾਜੀ ਨੇ ਗਾਇਆ, ਜੁਬਿਨ ਨੌਟਿਆਲ ਨੇ ਗਾਇਆ, ਜਸਪਿੰਦਰ ਨਰੂਲਾ ਜੀ ਨੇ ਗਾਇਆ ਤੇ ਜੀ ਖਾਨ ਬਾਈ ਨੇ ਗਾਇਆ।
ਕੋਈ ਨਾਮੀ ਸਿੰਗਰਾਂ ਦੇ ਗਾਣੇ ਜੀ ਤੇ ਉਹ ਗੀਤ ਨਾਲ ਗੀਤ ਵੀ ਲਾ ਦਿਓ ਕਿ ਕਿਹੜੇ ਕਿਹੜੇ ਉਹਨਾਂ ਦੀ ਦਲੇਰ ਮਹਿੰਦੀ।
ਅਹ ਜੇ ਕੰਵਰ ਬਾਈ ਦਾ ਗਾਣਾ ਵੀਰੇ ਇੱਕ ਮੇਰਾ ਬਹੁਤ ਜ਼ਿਆਦਾ ਵੱਡਾ ਲੋਕਾਂ ਨੇ ਮੁਹੱਬਤ ਦਿੱਤੀ ਸੀ, ਗਾਣਾ ਸੀ ਟਿਕਟ ਵਾਪਸੀ ਦੀ, ਕਨਫਰਮ ਦੋਸਤਾ ਹੋਏ ਤੇ ਟਿਕਟ ਵਾਪਸੀ ਦੀ।
ਜਿਹੜਾ ਸੋਨੂ ਨਿਗਮ ਭਾਜੀ ਵਾਲਾ ਗਾਣਾ, ਉਹ ਜੋਗੀਆ ਗਾਣਾ ਹੈ। ਦਲੇਰ ਮਹਿੰਦੀ ਵਾਲਾ ਭਾਜੀ ਵਾਲਾ ਗਾਣਾ ਅਰਦਾਸ ਹੈ। ਉਹ ਹਲੇ ਅਪਕਮਿੰਗ Song ਨੇ, ਫਿਲਮ ਆ ਰਹੀ ਹੈ, ਸਾਰੇ ਗਾਣੇ ਫਿਲਮ ਦੇ ਵਿੱਚ ਨੇ।
ਅੱਛਾ,
ਅਗਲਾ ਪ੍ਰੋਜੈਕਟ ਤੁਹਾਡਾ ਕਦੋਂ?
ਅਗਲੇ ਬਾਈ ਇੱਕ ਹੁਣ ਫਿਲਮ ਕੀਤੀ ਹੈ ਜੀ, ਰੋਲ ਕੈਮਰਾ ਐਕਸ਼ਨ, ਉਹ ਮੇਰੀ ਲਿਖੀ ਹੋਈ ਹੈ, ਤੇ ਦੂਸਰੀ ਫਿਲਮ ਕਾਂਡ ਕੀਤੀ ਜਿਹਦਾ ਹੁਣੇ ਜ਼ਿਕਰ ਹੋਇਆ ਸੀਗਾ, ਉਹਦੇ ਸਾਰੇ ਗਾਣੇ ਮੈਂ ਲਿਖੇ ਨੇ। ਤੇ ਇੱਕ ਫਿਲਮ ਆ ਰਹੀ ਹੈ ਦਮਾਦਮ ਮਸਤ ਕਲੰਦਰ, ਉਹ 'ਚ ਦੋ ਗਾਣੇ ਮੇਰੇ ਲਿਖੇ।
ਕਿੰਨੇ ਪੰਨਿਆਂ ਦੇ ਹੈ ਕਿਤਾਬ ਕਿੰਨੇ ਮਹੀਨੇ ਦੇ ਹੋਮਵਰਕ ਕੀਤਾ ਤੁਸੀਂ ਰਿਲੀਜ਼?
ਇਹ ਵੀਰੇ ਇੱਕ ਸੌ ਅਠਾਈ ਪੰਨੇ ਦੀ ਕਿਤਾਬ ਹੈ। ਬਈ ਇਹ ਤਾਂ ਜੀ ਚਾਰ ਪੰਜ ਸਾਲ ਦੀ ਮਿਹਨਤ ਹੈ ਜੀ।
ਪੰਜ ਚਾਰ ਪੰਜ ਸਾਲ ਦੀ ਮਿਹਨਤ ਹੈਗੀ ਹੈ।
ਹਾਂਜੀ,
ਤੇ ਕਿਸੇ ਨੂੰ ਤੁਸੀਂ ਕ੍ਰੈਡਿਟ ਦੇਣਾ ਚਾਹੋਗੇ ਇਸ ਕਿਤਾਬ ਦਾ, ਜਿੱਥੋਂ ਤੁਹਾਨੂੰ ਸਿੱਖਣ ਨੂੰ ਮਿਲਿਆ, ਦੇਖਣ ਨੂੰ ਮਿਲਿਆ?
ਇਹ ਜਿਹੜੀ ਕਿਤਾਬ ਹੈ ਵੀਰੇ, ਮੇਰੀ ਮਾਂ ਮਹਿੰਦਰ ਕੌਰ ਤੇ ਮੇਰੀਆਂ ਬੇਟੀਆਂ ਤੇ ਮੇਰੀ ਵਾਈਫ ਨੂੰ ਸਮਰਪਿਤ ਹੈ ਜੀ, ਜਿਨ੍ਹਾਂ ਦਾ ਮੈਨੂੰ ਹਰ ਪੱਖੋਂ ਸਪੋਰਟ ਰਹੀ।
ਹੁਣ ਇੱਕ ਹੁਣ ਤੁਸੀਂ ਇਹ ਕਿਤਾਬ ਲਿਖੀ ਆ, ਕੀ ਸੋਚ ਕੇ ਲਿਖੀ ਆ, ਕਿਸ ਦੀ ਯਾਦ 'ਚ ਲਿਖੀ ਆ, ਹੁਣ ਤੂੰ ਮੈਨੂੰ ਮਿਲੀ ਨਾ?
ਨਹੀਂ, ਇਹ ਯਾਦ ਕਿਸੇ ਦੀ ਥਾਟ ਹੀ ਹੈ ਬਸ, ਕਿਉਂਕਿ ਜੇ ਯਾਦ ਦੱਸਤੀ ਫਿਰ ਮੇਰਾ ਪੰਗਾ ਪੈ ਜਾਊਗਾ।
ਕਿੱਥੋਂ ਗੁਰ ਕਿਵੇਂ ਕਿੱਥੋਂ ਮਿਲਿਆ ਤੁਹਾਨੂੰ?
ਯਾਰ ਇਹ ਗੋਡ ਗਿਫਟਡ ਹੀ ਹੈ ਵੀਰੇ, ਕੁਦਰਤੀ ਹੈ। ਮੈਂ ਤੁਹਾਨੂੰ ਐਵੇਂ ਕਹਾਂ, ਮੇਰਾ ਲੇਖਣੀ ਦੇ ਵਿੱਚ ਕੋਈ ਗੁਰੂ ਨਹੀਂ ਹੈਗਾ।
ਕੈਮਰੇ।
ਭਾਈ, ਕੁਝ ਆਪਣੇ ਫੇਵਰੇਟ ਚਾਰ ਲਾਈਨਾਂ ਸੁਣਾ ਦਿਓ ਜਿਹੜੀਆਂ ਵੀ ਹੈਗੀਆਂ ਇਸ ਕਿਤਾਬ ਦਾ।
ਮੈਂ ਜਿਹੜੀ ਕਿਤਾਬ ਦਾ ਜਿਹੜੀ ਮੁੱਖ ਕਵਿਤਾ ਹੈ ਨਾ, ਜਿਹਦੇ ਟਾਈਟਲ ਮੈਂ ਉਹੀ ਲਿਖ ਦਿੰਦਾ, ਕਹਿੰਦਾ ਹੁਣ ਤੂੰ ਮੈਨੂੰ ਮਿਲੀ ਨਾ, ਤੇਰੇ ਤੋਂ ਬੜਾ ਕੁਝ ਮਿਲ ਗਿਆ। ਹੁਣ ਤੂੰ ਮੈਨੂੰ ਮਿਲੀ ਨਾ, ਤੇਰੇ ਤੋਂ ਬੜਾ ਕੁਝ ਮਿਲ ਗਿਆ, ਸ਼ੁਕਰ ਹੈ ਜਾਨ ਬਚ ਗਈ, ਕੱਲਾ ਦਿਲ ਗਿਆ। ਲੱਪ ਪੀੜਾਂ ਬੁੱਕ ਭਰ ਯਾਦਾਂ, ਕੁਝ ਕੁ ਖਾਸ ਨਿਸ਼ਾਨੀਆਂ ਨੇ, ਬਹਿ ਕੇ ਜਦ ਮੈਂ ਵਰਕੇ ਫੁੱਲੇ, ਲੱਭੀਆਂ ਕੁਝ ਮਨਮਾਨੀਆਂ ਨੇ। ਜਿਹਨੇ ਪਹਿਲੀ ਨਜ਼ਰੇ ਲੁੱਟਿਆ ਸੀ, ਨਾ ਖਿਆਲਾਂ 'ਚ ਉਹ ਤਿਲ ਗਿਆ, ਹੁਣ ਤੂੰ ਮੈਨੂੰ ਮਿਲੀ ਨਾ, ਤੇਰੇ ਤੋਂ ਬੜਾ ਕੁਝ ਮਿਲ ਗਿਆ।
ਲੋਕ ਅਰਪਣ ਕਰਦੀ ਕਿਤਾਬ, ਹੁਣ ਲੋਕਾਂ ਨੂੰ ਕੀ ਮੈਸੇਜ?
ਮੈਂ ਬਸ ਇਹੀ ਹੈ ਵੀਰੇ, ਕਿਤਾਬਾਂ ਪੜ੍ਹੋ ਯਾਰ, ਕਿਤਾਬਾਂ ਨਾਲ ਜੁੜੋ, ਤੁਹਾਡੀ ਜ਼ਿੰਦਗੀ ਚੇਂਜ ਆਊਗਾ। ਇਹ ਮੇਰਾ ਤਜਰਬਾ ਹੈ, ਮੈਂ ਮੈਂ ਮਤਲਬ ਸੁਣੀ ਸੁਣਾਈ ਗੱਲ ਨਹੀਂ ਕਰਦਾ, ਤੁਹਾਡੇ ਨਾਲ ਪ੍ਰੈਕਟੀਕਲ ਗੱਲ ਕਰਦਾ। ਮੈਂ ਜ਼ਿੰਦਗੀ ਚੇਂਜ ਲੈ ਕੇ ਆਉਣਾ ਹੈ, ਤੁਸੀਂ ਆਪਦੇ ਆਪ ਨੂੰ ਵੱਡਾ ਕਰਨਾ ਤਾਂ ਕਿਤਾਬਾਂ ਨਾਲ ਜੁੜ ਜਾਓ ਬਸ।
ਹੋਰ ਕੀ ਕੀ ਸ਼ੌਕ ਰੱਖਦੇ ਹੋ ਲਿਖਣ ਦਾ?
ਸੋਸ਼ਲ ਮੀਡੀਆ ਬਾਰੇ ਜ਼ਮਾਨਾ।
ਬਈ ਹੁਣ ਅਦਾਕਾਰੀ ਵੀ ਦਾ ਸ਼ੌਂਕ ਹੈ ਜੀ, ਕਾਫੀ ਫਿਲਮਾਂ 'ਚ ਐਜ਼ ਐਕਟਰ ਵੀ ਕੀਤੀਆਂ ਨੇ ਤੇ ਅੱਗੇ ਵੀ ਆ ਰਹੀਆਂ ਨੇ।
ਠੀਕ ਹੈ।
Thank you.